ਮੈਂ ਪਿੰਕੀ ਸੱਗੂ ਤੇ ਜਿੰਨੇ ਸਾਰੇ ਬੱਚੇ ਨਸ਼ਾ ਕਰਦੇ ਨੇ, ਮੈਂ ਹੀ ਵੇਚਦੀ ਹਾਂ।
ਜੀ।
ਕੱਟ ਦਿਓ ਪਲੀਜ਼ ਕਿਤੇ ਮੇਰੇ, ਹਾਂ, ਪੁਲਿਸ ਖੜੀ ਹੋਵੇ ਗੇਟ ਤੇ ਆ ਕੇ, ਕੱਟੋਗੇ ਨਾ?
ਨਹੀਂ ਨਹੀਂ, ਵੈਬ ਸੀਰੀਜ਼ ਦੀ ਗੱਲ ਹੋਈ ਹੈ ਮੈਮ।
ਹਾਂ, ਵੈਬ ਸੀਰੀਜ਼ ਹੈ ਜਿਹੜੀ ਖੜਪੰਚ, ਉਹਦੇ ਵਿੱਚ।
ਹਾਂ।
ਅੰਮ੍ਰਿਤਪਾਲ ਸਿੰਘ ਜੀ, ਮੈਂ ਸਰਪੰਚ ਦੇ ਮੁੰਡੇ ਦਾ ਕਰੈਕਟਰ ਕੀਤਾ।
ਸਰਪੰਚ ਦਾ ਮੁੰਡਾ ਨਾ ਵਾਵਾ ਟੌਰੀ ਹੁੰਦਾ ਹੈ ਤੇ ਉਹ ਰਿਹਾ ਆ?
ਹਾਂਜੀ, ਪੂਰਾ ਜੀ, ਪੂਰਾ ਦੇਖੋਗੇ ਮਤਲਬ ਗੁੰਡਾ ਟੱਚ ਫੀਲ ਜਾਵਾਂ।
ਠੀਕ ਹੈ।
ਮੈਂ ਸਰਪੰਚ ਹਾਂ।
ਆਹਾ।
ਤੁਸੀਂ ਉਹਨੂੰ ਮੁੰਡੇ ਨੂੰ ਪੁੱਛ ਰਹੇ ਸੀ ਕਿ ਮੁੰਡਾ ਟੌਰੀ, ਜੇ ਪਿਓ ਟੌਰੀ ਆ ਤਾਂ ਮੁੰਡੇ ਟੌਰੀ ਹੋਣਗੇ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਖੜਪੰਚ ਦਾ ਬਾਪੂ।
ਮੈਂ ਖੜਪੰਚ ਦਾ ਬਾਪੂ।
ਮੈਂ ਆਰਟ ਡਾਇਰੈਕਟਰ ਹਾਂ, ਜਿਹੜੇ ਸਾਰੇ ਕਰੈਕਟਰ ਖੜੇ ਨੇ ਇਹ ਮੇਰੇ ਕਰਕੇ ਨਿਖਰ ਕੇ ਆਉਣਗੇ।
ਹਾਂ।
ਆ ਤੁਸੀਂ ਹੁਣ ਪਾਰਕ 'ਚ ਕਰੋਗੇ ਸ਼ੂਟ, ਕੀ ਆਊਗਾ? ਜੇ ਉਰੇ ਤੁਸੀਂ ਕਮਰੇ ਦਾ ਸ਼ੂਟ ਦਿਖਾਉਣਾ, ਕੀ ਕਰੋਗੇ? ਕਮਰਾ ਡਿਜ਼ਾਈਨ ਵੀ ਹੋਊ, ਸਾਰਾ ਕੁਝ ਡਿਜ਼ਾਈਨ ਹੋਊ, ਕਿਵੇਂ ਦੀਪਮਾਲਾ ਲਾਉਣੀ ਹੈ, ਕਿਵੇਂ ਲੜੀਆਂ ਲਾਉਣੀਆਂ ਨੇ, ਕਿਵੇਂ ਫੋਟੋਆਂ ਦਾ ਡਿਜ਼ਾਈਨ ਕਰਨਾ, ਕੀ ਕਰਨਾ, ਆਪ ਹੀ ਕਰਦੇ ਆ।
ਆਪਾਂ ਹੀ ਕਰਦੇ ਆ, ਸਾਰਾ ਕੰਮ ਆਪਾਂ ਹੀ ਕਰਦੇ ਆ। ਹਾਈ, ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਮਨੀਸ਼ਾ ਤੇ ਅੱਜ ਆਪਾਂ ਪਹੁੰਚੇ ਆ ਖੜਪੰਚ ਮੂਵੀ, ਮੂਵੀ ਨਹੀਂ ਹੈਗੀ, ਇਹ ਹੈਗੀ ਆ ਵੈਬ ਸੀਰੀਜ਼, ਤੇ ਉਹਦੇ ਟ੍ਰੇਲਰ ਲਾਂਚ ਤੇ ਪਹੁੰਚੇ ਆ ਤੇ ਪੂਰੀ ਟੀਮ ਸਾਡੇ ਨਾਲ ਆ। ਇੱਕ ਵਾਰੀ ਹੂਟਿੰਗ ਕਰਕੇ ਦੱਸ ਦਿਓ, ਇੱਕ ਦੋ ਤਿੰਨ। ਕੀ ਬਾਤ ਹੈ ਜੀ, ਬਹੁਤ ਪਿਆਰੀ ਵੈਬ ਸੀਰੀਜ਼ ਹੋਣ ਵਾਲੀ ਆ, ਬਹੁਤ ਜਲਦੀ ਟ੍ਰੇਲਰ ਤੁਹਾਡੇ ਰੂਬਰੂ ਹੋਣ ਵਾਲਾ ਹੈ। ਅ, ਸੋ ਸਾਰਿਆਂ ਨੇ ਅ, ਕੰਮ ਕੀਤਾ ਹੈ ਇਸ ਵੈਬ ਸੀਰੀਜ਼ ਦੇ ਵਿੱਚ ਜੀ। ਇੱਕ ਇੱਕ ਕਰਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਪਹਿਲਾਂ ਸਭ ਤੋਂ ਪਹਿਲਾਂ ਨਾਮ ਪੁੱਛਦੇ ਹਾਂ ਤੇ ਇਹਨਾਂ ਦੇ ਕਰੈਕਟਰ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਤਰਨ।
ਤਰਨ, ਅ, ਤੁਹਾਡਾ ਕੀ ਕੰਮ ਰਿਹਾ ਇਸ ਵੈਬ ਸੀਰੀਜ਼ ਦੇ ਵਿੱਚ?
ਆਹ ਟੀਮ ਹੈ ਸਾਰੀ।
ਅੱਛਾ ਜੀ, ਠੀਕ, ਮੈਂ ਨਹੀਂ ਦੱਸਣਾ, ਅੱਗੇ ਪੁੱਛੋ ਅੱਗੇ। ਠੀਕ ਹੈ, ਤੁਹਾਡਾ ਨਾਮ?
ਮੇਰਾ ਨਾਮ ਬੱਲੀ ਹੈ ਜੀ ਤੇ ਮੈਂ ਤਾਰੀ ਦਾ ਕਰੈਕਟਰ ਕੀਤਾ ਇਹਦੇ 'ਚ।
ਤਾਰੀ ਦਾ ਕਰੈਕਟਰ।
ਮੇਰਾ ਨਾਮ ਰੋਬਿਨ ਹੈ, ਪ੍ਰੋਡਕਸ਼ਨ ਤੇ ਜੀ।
ਠੀਕ ਹੈ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ, ਮੈਂ ਅ, ਸਰਪੰਚ ਦੇ ਮੁੰਡੇ ਦਾ ਕਰੈਕਟਰ ਕੀਤਾ।
ਨਾਮ ਹੀ ਨਹੀਂ- ਨਾਮ ਹੀ ਯਾਦ ਹੀ ਨਹੀਂ ਆ ਰਿਹਾ, ਯਾਦ ਹੀ ਨਹੀਂ ਆ ਰਿਹਾ।
ਸਰਪੰਚ ਦੇ ਮੁੰਡੇ ਦਾ ਕਰੈਕਟਰ ਕੀਤਾ ਹਰਜੋਤ ਦਾ।
ਠੀਕ ਹੈ।
ਹਾਂਜੀ।
ਠੀਕ ਹੈ। ਸਰਪੰਚ ਦਾ ਮੁੰਡਾ ਨਾ ਵਾਵਾ ਟੌਰੀ ਹੁੰਦਾ ਹੈ ਤੇ ਉਹ ਰਿਹਾ ਆ?
ਹਾਂਜੀ, ਪੂਰਾ ਜੀ, ਪੂਰਾ ਦੇਖੋਗੇ।
ਪੂਰਾ B M W ਘੁੰਮਦਾ ਸੀ।
ਦੇਖੋਗੇ ਤੁਸੀਂ। B M W ਜੀ ਆਪਣੇ ਕੋਲ ਪੂਰਾ ਦੇਖੋਗੇ, ਮਤਲਬ ਗੁੰਡਾ ਟੱਚ ਫੀਲ ਜਾਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਉਦਾਂ ਦਾ ਬਣਾ ਕੇ ਵੀ ਰੱਖਿਆ ਹੋਇਆ ਆਪਣੇ ਆਪ ਨੂੰ ਜੀ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਹਾਂਜੀ।
ਕਿਰਦਾਰ ਦਾ ਨਾਮ ਸਨੀ ਸੀਗਾ ਜੀ।
ਸਨੀ ਜੀ, ਠੀਕ ਹੈ।
ਮੇਰਾ ਨਾਮ ਲਾਡੀ ਸੰਗਤੀ ਵਾਲਾ ਹੈ, ਮੈਂ ਆਰਟ ਡਾਇਰੈਕਟਰ ਹਾਂ। ਜਿਹੜੇ ਸਾਰੇ ਕਰੈਕਟਰ ਖੜੇ ਨੇ ਇਹ ਮੇਰੇ ਕਰਕੇ ਨਿਖਰ ਕੇ ਆਉਣਗੇ।
ਹਾਂ। ਆਪ ਆਪ ਹੀ ਸ਼ਰੀ ਲੈਣਾ, ਆਪ ਹੀ ਸ਼ਰੀ।
ਹਾਂ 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 ਹਾਂ।
ਨਹੀਂ, ਏਦਾਂ ਕਿਉਂ ਨਹੀਂ ਤਾਂ?
ਫਰੇਮ ਖਾਲੀ ਰਹਿਣੇ ਸੀ ਵਿੱਚ ਕੀ ਆ। ਤੁਸੀਂ ਹੁਣ ਪਾਰਕ 'ਚ ਕਰੋਗੇ ਸ਼ੂਟ, ਕੀ ਆਊਗਾ? ਜੇ ਉਰੇ ਤੁਸੀਂ ਕਮਰੇ ਦਾ ਸ਼ੂਟ ਦਿਖਾਉਣਾ, ਕੀ ਕਰੋਗੇ? ਕਮਰਾ ਡਿਜ਼ਾਈਨ ਵੀ ਹੋਊ, ਸਾਰਾ ਕੁਝ ਡਿਜ਼ਾਈਨ ਹੋਊ, ਕਿਵੇਂ ਦੀਪਮਾਲਾ ਲਾਉਣੀ ਹੈ, ਕਿਵੇਂ ਲੜੀਆਂ ਲਾਉਣੀਆਂ ਨੇ, ਕਿਵੇਂ ਫੋਟੋਆਂ ਦਾ ਡਿਜ਼ਾਈਨ ਕਰਨਾ, ਕੀ ਕਰਨਾ, ਆਪ ਹੀ ਕਰਦੇ ਆ।
ਆਪਾਂ ਹੀ ਕਰਦੇ ਆ, ਸਾਰਾ ਕੰਮ ਆਪਾਂ ਹੀ ਕਰਦੇ ਆ ਜੀ।
ਜੀ, ਅ, ਮੇਰੇ ਕਰੈਕਟਰ ਦਾ ਨਾਮ ਹੈ ਸਤਪਾਲ ਔਰ ਡੀਪੀ ਮਾਸਟਰ ਦਾ ਕਰੈਕਟਰ ਮੈਂ ਇਹਦੇ ਵਿੱਚ ਪਲੇ ਕਰ ਰਿਹਾ।
ਠੀਕ ਹੈ ਜੀ।
ਮੇਰਾ ਨਾਮ ਸਨੀ ਸੁਨਾਮ ਹੈ, ਕਰੈਕਟਰ ਜਿਹੜਾ ਧੀਰਾ ਹੈ ਤੇ ਬਸ ਤੁਸੀਂ ਦੇਖੋਗੇ ਬੜਾ ਪੰਗੇਬਾਜ਼ ਜਿਹਾ ਕਰੈਕਟਰ ਹੈ, ਮਨਮੌਜੀ ਜਿਹਾ।
ਰਿਐਲਿਟੀ ਦੇ ਵਿੱਚ ਵੀ ਪੰਗੇ ਕਰਦੇ ਹੋ ਕਿ ਸਿਰਫ ਵੈਬ ਸੀਰੀਜ਼?
ਅ, ਨਹੀਂ ਨਹੀਂ, ਰਿਐਲਿਟੀ ਬੜਾ ਮੈਂ ਸਾਊ ਜਿਹਾ ਬੰਦਾ।
ਠੀਕ ਹੈ ਜੀ।
ਤੁਹਾਡਾ ਨਾਮ?
ਤੁਸੀਂ ਦੱਸੋ।
ਮੈਂ ਦੱਸਾਂ? ਤੁਸੀਂ ਦੱਸ ਦਿਓ ਪਲੀਜ਼ ਸਰ।
ਹਾਂ, ਆਪਾਂ ਥੋੜੇ ਦਿਨ ਪਹਿਲਾਂ ਹੀ ਉਹ ਅ, ਸੀਗੇ ਨਾ ਉਹ ਬਾਲ ਦੇ ਵਿੱਚ ਅ, ਰੰਗ ਹਰਜਿੰਦਰ ਗੁਰਮੁਖ।
ਓਕੇ ਓਕੇ ਗੁਰਮੁਖ, ਓ ਨਾਈਸ ਨਾਈਸ, ਓਕੇ ਜੀ, ਮੈਂ ਥੋੜੀ ਜਿਹੀ ਭੁਲੱਕੜ ਆ ਸਰ, ਆਮ ਰੀਅਲੀ ਸੌਰੀ।
ਠੀਕ ਹੈ, ਰੰਗ ਹਰਜਿੰਦਰ ਤੇ ਮੈਂ, ਸਾਡੀ ਵੈਬ ਸੀਰੀਜ਼ ਦਾ ਨਾਂ ਖੜਪੰਚ ਹੈ ਤੇ ਮੈਂ ਸਰਪੰਚ ਆ।
ਆਹਾ।
ਤੁਸੀਂ ਉਹਨੂੰ ਮੁੰਡੇ ਨੂੰ ਪੁੱਛ ਰਹੇ ਸੀ ਕਿ ਮੁੰਡਾ ਟੌਰੀ, ਜੇ ਪਿਓ ਟੌਰੀ ਆ ਤਾਂ ਮੁੰਡੇ ਟੌਰੀ ਹੋਣਗੇ।
ਹਾਏ ਹਾਏ, ਟੌਰੀ ਹੋਣਗੇ, ਬਿਲਕੁਲ ਜੀ ਬਿਲਕੁਲ, ਤੇ ਸਰਪੰਚ ਨੇ ਸਾਬਿਤ ਕਰ ਦਿੱਤਾ ਆ ਐਕਚੁਅਲ ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੋਜ ਆਉਂਦਾ ਜੀ ਤੇ khadpanch web series ਦੇ ਵਿੱਚ ਜਿਹੜਾ ਰੋਲ ਆ, ਮੈਂ ਬੱਬੂ ਦਾ ਰੋਲ ਪਲੇ ਕਰ ਰਿਹਾ ਜੀ।
ਕੀ ਅਹ, ਕੀ ਹੋਊਗਾ ਇਹ ਕਰੈਕਟਰ, ਕਿਦਾਂ ਦਾ ਹੋਏਗਾ?
ਇਹ ਦੇਖੋ ਜੀ, ਇਹ ਤਾਂ ਹੁਣ ਮੈਂ ਮੈਂ
ਸਾਰੀ ਸਾਰੀ ਵੈਬ ਸੀਰੀਜ਼ ਬੱਬੂ ਬੱਬੂ ਹੀ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਬੱਬੂ ਬੱਬੂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਵਿੰਦਰ ਢੀਂਡਸਾ ਜੀ। ਇਸ ਵੈਬ ਸੀਰੀਜ਼ ਮੈਂ ਇੱਕ ਚਰਨਜੀਤ ਸਿੰਘ ਪੰਚ ਦਾ ਕਿਰਦਾਰ ਕਰ ਰਿਹਾ ਜੀ। ਬਹੁਤ ਸੋਹਣਾ, ਬਹੁਤ ਸੋਹਣਾ।
ਸਰਪੰਚ ਦੇ ਨਾਲ ਹੀ ਹੁੰਦਾ ਨਾ ਪੰਚ ਵੀ, ਹੈ ਨਾ? ਤੇ ਖੜਪੰਚ ਵੀ ਉਹਦੇ ਨਾਲ ਹੀ ਹੁੰਦਾ ਆ। ਕਿੰਨੇ ਕੁ ਲਈ ਬੈਠੇ ਹੋ ਯਾਰ, ਸਰਪੰਚ ਦੇ ਨਾਲ ਪੰਚ ਵੀ ਆ, ਖੜਪੰਚ ਵੀ ਆ।
ਪੰਚਾਇਤ ਤਾਂ ਫਿਰ ਪੂਰੀ ਕਰਨੀ ਸੀ ਜੀ ਅਸੀਂ।
ਹਮ, ਚੰਗੇ ਕੰਮ ਕੀਤੇ ਕਿ ਮਾੜੇ?
ਚੰਗੇ ਕੰਮ ਕੀਤੇ ਜੀ, ਬਿਲਕੁਲ ਬਿਲਕੁਲ ਚੰਗੇ ਕੰਮ ਕੀਤੇ।
ਮਾੜੇ ਵੀ ਕੀਤੇ ਆ ਤੇ ਉਹ
ਮਾੜੇ ਕਰਨ ਵਾਲੇ ਹੋਰ ਸੀ, ਤਾਂ ਰੋਕਣ ਵਾਲੇ ਸੀ ਨਾ ਫਿਰ ਸਰਪੰਚ ਪੰਚਾਇਤ ਨੇ ਤਾਂ ਦੇਖਣਾ ਹੁੰਦਾ ਨਾ ਕੁਛ ਕੁ ਆਪਦੇ ਕੰਮ ਕੁਮ, ਮਤਲਬ ਚ- ਮਾੜੇ ਵੀ ਕਿਤੇ ਕਰਨੇ ਪੈਂਦੇ ਰਾਜਨੀਤੀ 'ਚ ਰਹਿਣ ਵਾਸਤੇ।
ਹੈ ਨਾ, ਪੰਜ ਪੰਜ ਡਨ ਜੀ, ਡਨ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ, ਮੈਂ ਖੜਪੰਚ ਦਾ ਬਾਪੂ।
ਆਏ ਹਾਏ, ਮੈਂ ਖੜਪੰਚ ਦਾ ਬਾਪੂ।
ਕਾ ਕਿੱਥੇ ਗੱਲ ਨਲਾਇਕ ਆ ਸੀ?
ਓਕੇ ਜੀ।
ਇਹ ਵੱਡਾ ਨਹੀਂ, ਇਹ ਮੁੰਡਾ ਸਿਆਣਾ ਸੀ ਤੇ ਨਲਾਇਕ ਨਲਾਇਕ ਤਾਂ ਉਹ ਹੈ, ਨਲਾਇਕ ਤਾਂ ਖੜਪੰਚ ਹੈ।
ਓਕੇ ਜੀ।
ਹਾਂ, ਬਹੁਤ ਵਧੀਆ ਬੇਟਾ।
Thank you ਜੀ, thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਿੰਦਰ ਲਾਡੀ।
ਜੀ।
ਮੈਂ ਐਗਜ਼ੀਕਿਊਟਿਵ ਪ੍ਰੋਡਿਊਸ ਕੀਤਾ ਇਹਦੇ ਵਿੱਚ ਜੀ ਤੇ ਨਾਲ ਨਾਲ ਮੈਂ ਇਹਦੇ ਵਿੱਚ ਕਾਸਟਿੰਗ ਡਾਇਰੈਕਟਰ ਹਾਂ।
ਠੀਕ ਹੈ ਜੀ, ਡਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜੀਤ ਸ਼ਰਮਾ ਤੇ ਮੇਰਾ ਇਹਦੇ ਵਿੱਚ ਜੱਸੀ ਰਿਪੋਰਟਰ ਦਾ ਕਿਰਦਾਰ ਹੈ ਜੀ।
ਰਿਪੋਰਟਰ ਦਾ, ਕੀ ਬਾਤ ਹੈ ਜੀ, ਮੇਰਾ ਕੰਮ ਤਾਂ ਤੁਸੀਂ ਕਰ ਲਿਆ ਹੈ ਨਾ, ਹਾਂ ਨਾ, ਮੇਰੀ ਨੌਕਰੀ ਖੋਲੀ, ਮੈਨੂੰ ਹੀ ਬੁਲਾ ਲੈਂਦੇ ਤੁਸੀਂ।
ਕੰਮ ਬਹੁਤ ਇਮਾਨਦਾਰੀ ਨਾਲ ਕੀਤਾ ਜੀ ਮੈਂ ਪੱਤਰਕਾਰੀ ਦਾ ਤੇ ਬਹੁਤ ਅੱਛਾ।
ਆ ਪ੍ਰੋਡਕਸ਼ਨ ਵਾਲੇ ਕਿਹੜੇ ਸੀਗੇ? ਚ- ਪਤਾ ਚਲੇ ਗਏ, ਜਦੋਂ ਆਉਣਗੇ ਨਾ ਮੈਨੂੰ ਦੱਸਿਓ। ਬਈ ਮੇਰੀ ਗੱਲ ਸੁਣੋ, ਲਾਈਕ ਰਿਪੋਰਟਰ ਤੁਸੀਂ ਉਹਨਾਂ ਨੂੰ ਰੱਖਿਆ ਹੋਇਆ, ਅਸੀਂ ਕਿੱਥੇ ਜਾਈਏ? ਰਿਪੋਰਟਰ ਤੁਸੀਂ ਉਹਨਾਂ ਨੂੰ ਰੱਖਿਆ, ਅਸੀਂ ਕਿੱਥੇ ਜਾਈਏ?
ਤੁਹਾਡੀ
ਕਿਉਂ ਬਈ, ਰਿਪੋਰਟਰ ਦਾ ਕੰਮ ਸਾਡਾ ਆ।
ਤੁਸੀਂ ਆਡੀਸ਼ਨ ਭੇਜ ਦੇ, ਤੁਹਾਨੂੰ ਬੁਲਾ ਲਾਂਗੇ।
ਤੁਸੀਂ ਸਾਡੇ ਚੈਨਲ ਤੇ ਸਾਡੀਆਂ ਇੰਟਰਵਿਊਜ਼ ਦੇਖ ਲਿਓ।
ਉਹ ਅਲੱਗ ਕੰਮ ਹੁੰਦਾ ਜੀ।
ਇਦਾਂ ਨਹੀਂ ਹੁੰਦਾ, ਇਦਾਂ ਨਹੀਂ।
ਕੈਮਰਾ ਕਿਸੇ ਹੋਰ ਦਾ ਹੁੰਦਾ ਉਦੋਂ ਪਤਾ ਲੱਗਦਾ ਜੀ।
ਹੁਣ ਤੁਸੀਂ ਆਪਣੀ ਇੰਟਰਵਿਊ ਦੇਖਣੀ ਹੈ ਨਾ?
ਹਾਂਜੀ ਹਾਂ, ਜ਼ਰੂਰ ਦੇਖਾਂਗੇ ਜੀ।
ਬਸ ਫਿਰ ਕੱਟ ਕੇ। ਜੀ ਜੀ ਜੀ।
ਆਹ ਆਪਣਾ ਅ, ਅ, ਰੋਬਿਨ, ਉਹ ਵੈਸੇ ਅੱਜ ਕੱਲ ਮੀਡੀਆ ਦੀ ਕੁੜੀਆਂ ਆਉਣ ਲੱਗ ਗਈਆਂ। ਅੱਛਾ। ਉਹ ਆ ਮਾਈਕ ਫੜ ਕੇ ਖੜ ਜਾਂਦੀਆਂ, ਜਿੱਥੇ ਮਰਜ਼ੀ ਖੜਾ ਦਿੰਦੇ ਨੇ।
ਠੀਕ ਹੈ।
ਹਾਂ ਜੀ, ਪੁੱਛੋ ਜੀ।
ਨਾਮ?
ਬਾਬਰ ਖਾਨ।
ਬਾਬਰ ਖਾਨ, ਤੁਹਾਡਾ ਕੀ ਕਰੈਕਟਰ ਹੋਣ ਵਾਲਾ?
ਮੈਂ ਤੇ ਖੜਪੰਚ ਦੋਨੇ ਭਾਈ ਆ।
ਅੱਛਾ ਜੀ, ਠੀਕ ਹੈ।
ਹਾਂ ਜੀ, ਇਹਦੇ ਮ- ਇਹ- ਇਹਨਾਂ ਦੇ ਜਵਾਕ ਆ, ਨਲਾਇਕ ਜਵਾਕ।
ਨਲਾਇਕ ਜਵਾਕ।
ਮਤਲਬ ਤੁਸੀਂ ਬਾਪੂ ਤੋਂ ਦੇਖ ਸਕਦੇ ਹੋ ਤੁਸੀਂ। ਹਾਂ।
ਬਾਪੂ ਤਾਂ ਬਹੁਤ ਬੋਲਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਕੀ ਸੱਗੂ ਤੇ ਜਿੰਨੇ ਸਾਰੇ ਬੱਚੇ ਨਸ਼ਾ ਕਰਦੇ ਨੇ, ਮੈਂ ਹੀ ਵੇਚਦੀ ਹਾਂ।
ਜੀ। ਯਾਰ, ਇਹਨਾਂ ਤੋਂ ਦੂਰ ਰਹਿਣਾ ਪੈਣਾ, ਨਸ਼ੇ ਵੇਚਦੇ ਨੇ। ਕਿੰਨਾ ਕੁ ਨਸ਼ਾ ਵੇਚ ਲਿਆ ਵੀ ਖੜਪੰਚ ਚ?
ਪਤਾ ਨਹੀਂ, ਕਾਫੀ ਮਾਲ ਵੇਚਦਾ, ਹਜੇ ਥੋੜਾ ਰਹਿੰਦਾ, ਹੁਣ ਵੇਚਾਂਗੇ ਫਿਰ।
ਪੈਸੇ ਮਿਲ ਗਏ?
ਪੈਸੇ ਵਾਧੂ।
ਆਏ ਹਾਏ।
ਤੁਸੀਂ ਵੀ ਰੀਲ ਕੱਟ ਕੇ ਪਾ ਦਿਓ।
ਸਹੀ ਗੱਲ ਹੈ।
ਸਾਰੇ ਜਾਣਨ ਲੱਗ ਜਾਣ ਤੁਹਾਨੂੰ।
ਉਦਾਂ ਨਹੀਂ ਜਾਣਦੇ, ਉਦਾਂ ਮੈਮ ਨੇ ਬਹੁਤ ਕੰਮ ਕੀਤਾ ਆ। ਹਾਂਜੀ।
ਪੁਲਿਸ ਵਾਲੇ ਵੀ ਜਾਣਨ ਲੱਗ ਜਾਣਗੇ।
ਤੁਸੀਂ ਬੜਾ ਕੰਮ ਕਰ ਲਿਆ, ਨਸ਼ੇ ਮੈਂ ਵੇਚਦੀ ਹਾਂ, ਤੁਸੀਂ ਕੱਲ ਨੂੰ ਕੀ ਹੋਊਗਾ?
ਪਤਾ। ਬੋਲੋ, ਵੈਬ ਸੀਰੀਜ਼ ਦੇ ਵਿੱਚ ਮੈਮ, ਹਨਾ?
ਜਿਹੜੀ ਇਹ ਮਤਲਬ ਆਪਣੀ ਖੜਪੰਚ ਵੈਬ ਸੀਰੀਜ਼ ਆ, ਉਹਦੇ ਵਿੱਚ ਜਿੰਨਾ ਵੀ ਨਸ਼ਾ ਵੇਚਿਆ ਜਾ ਰਿਹਾ, ਉਹ ਮੈਂ ਹੀ ਸਪਲਾਈ ਕਰਦੀ ਹਾਂ।
ਖੜਪੰਚ ਆ ਰਹੀ ਆ। ਮੇਨ ਮੇਨ ਸਪਲਾਇਰ ਇਹ ਨੇ। ਬੋਲ ਦਿੱਤਾ, ਬੋਲ ਦਿੱਤਾ, ਬੋਲ ਦਿੱਤਾ, ਹਨਾ?
ਹਾਂ।
ਵੈਬ ਸੀਰੀਜ਼, ਠੀਕ ਹੈ ਜੀ।
ਕੱਟ ਦਿਓ ਪਲੀਜ਼ ਕਿਤੇ ਮੇਰੇ, ਹਾਂ, ਪੁਲਿਸ ਖੜੀ ਹੋਵੇ ਗੇਟ ਤੇ ਆ ਕੇ ਹੈ। ਉਹ ਨਾ ਯਾਰ, ਘਟੋਗੇ ਨਾ।
ਨਹੀਂ ਨਹੀਂ, ਵੈਬ ਸੀਰੀਜ਼ ਦੀ ਗੱਲ ਹੋਈ ਹੈ ਮੈਮ।
ਹਾਂ, ਵੈਬ ਸੀਰੀਜ਼ ਹੈ ਜਿਹੜੀ ਖੜਪੰਚ, ਉਹਦੇ ਵਿੱਚ।
ਜੀ ਜੀ ਸਰ।
ਸਤਿ ਸ਼੍ਰੀ ਅਕਾਲ।
ਜੀ, ਤੁਹਾਡਾ ਨਾਮ?
ਮੇਰਾ ਨਾਮ ਐਰੀ ਸਿੰਘ ਗਿੱਲ ਹੈ ਜੀ।
ਐਰੀ ਸਿੰਘ ਗਿੱਲ।
ਹਾਂਜੀ।
ਕੀ ਕਰੈਕਟਰ ਹੋਣ ਵਾਲਾ ਤੁਹਾਡਾ ਖੜਪੰਚ 'ਚ?
ਇਹਦੇ ਵਿੱਚ ਮੇਰਾ ਕੈਰੈਕਟਰ ਹੈ ਜੀ ਪਿੰਕੀ ਬਾਬੇ ਦਾ, ਜਿਹੜਾ ਇੱਕ ਪਖੰਡੀ ਬਾਬਾ।
ਓ ਹੋ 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 ਹੋ, ਬਾਬਾ ਸੱਚ ਆ ਗਿਆ ਯਾਦ। ਠੀਕ ਹੈ, ਬਾਬੇ ਇਹਦੇ ਵਿੱਚ ਚੰਗਾ ਹੋਏਗਾ ਕਿ ਮਾੜਾ ਹੋਏਗਾ?
ਬਾਬੇ ਕਦੇ ਚੰਗੇ ਹੁੰਦੇ ਜੀ?
ਬਾਬੇ ਸੱਚੀ ਕਦੇ ਚੰਗੇ ਨਹੀਂ
ਬਹੁਤ ਘੱਟ ਚੰਗੇ ਹੁੰਦੇ ਆ, ਪਰ ਇਹਦੇ ਵਿੱਚ ਜਿਹੜਾ ਕੈਰੈਕਟਰ ਆ ਡਬਲ ਸ਼ੇਡਡ ਹੀ ਆ ਤੇ ਉਹ ਮਤਲਬ ਹੈ ਤਾਂ ਬੁਰਾ ਹੀ ਆ।
ਪੈਸੇ ਖਾਂਦਾ ਬਾਬਾ?
ਹਾਂ, ਵਾਧੂ।
ਵਾਧੂ ਪੈਸੇ ਜੋੜ ਲਏ?
ਲੋਟ। ਸੀਰੀਜ਼ ਦੇ ਵਿੱਚ ਜੋੜ ਲਈ, ਵੈਸੇ ਨਹੀਂ ਹੈਗੇ।
ਸੀਰੀਜ਼ ਦੇ ਵਿੱਚ ਜੋੜੇ। Thank you ਜੀ।
ਹਾਈ, ਮੇਰਾ ਨਾਮ ਹਰਮਨ ਭੁੱਲਰ ਆ ਤੇ ਇਸ ਸੀਰੀਜ਼ ਦੇ ਵਿੱਚ ਜੋ ਜਿਨ੍ਹਾਂ ਦਾ ਮਰਡਰ ਹੋਇਆ ਹੈ, ਮੈਂ ਉਹਨਾਂ ਦੀ ਵਾਈਫ ਦਾ ਕਰੈਕਟਰ ਪਲੇ ਕੀਤਾ ਹੈ।
ਜੀ। ਓਕੇ ਜੀ।
ਤੇ ਅ, ਇਹਦੇ ਵਿੱਚ ਦਿਖਾਇਆ ਗਿਆ ਹੈ ਕਿ ਲਾਈਕ ਮੇਰੇ ਜੋ ਹਸਬੈਂਡ ਹੁੰਦੇ ਨੇ ਉਹ ਡਰੱਗੀ ਆ ਤੇ ਲਾਈਕ ਮੈਂ ਉਹਨਾਂ ਦੀ ਵਾਈਫ ਦਾ ਕਰੈਕਟਰ ਪਲੇ ਕੀਤਾ ਹੈ ਤੇ ਉਹਨਾਂ ਨੇ ਰਿਲੇਸ਼ਨ ਦਿਖਾਇਆ ਕਿ ਇੱਕ ਡਰੱਗੀ ਇਨਸਾਨ ਨਾਲ ਜਿਹੜੀ ਕੁੜੀ ਵਿਆਹੀ ਜਾਂਦੀ ਆ, ਉਹਦੀ ਲਾਈਫ ਤੇ ਕੀ ਇਫੈਕਟ ਪੈਣ ਤੇ ਕੀ ਕੀ ਲਾਈਫ ਦੇ ਵਿੱਚ ਸਿਚੁਏਸ਼ਨਸ ਹੁੰਦੀਆਂ ਹੈ, ਕਿੱਦਾਂ ਦੀ ਉਹਦੀ ਲਾਈਫ ਹੁੰਦੀ ਹੈ, ਕੀ ਕੀ ਉਹ ਫੇਸ ਕਰਦੀ ਆ।
ਓਕੇ, thank you ਜੀ, thank you. Hello ma'am.
ਸਤਿ ਸ਼੍ਰੀ ਅਕਾਲ ਦੀਪਾਂਸ਼ੀ ਪਰਵੇਸ਼ ਮੇਰਾ ਨਾਮ ਹੈ ਤੇ ਮੇਰਾ ਕਰੈਕਟਰ ਮੈਂ ਨਾਂ ਨੂੰ ਤਾਂ ਹਜੇ ਨਹੀਂ ਦੱਸ ਸਕਦੀ ਕਿਉਂਕਿ ਉਹ ਬਿਲਕੁਲ ਕਲਾਈਮੈਕਸ ਦੇ ਨੇੜੇ ਆਉਂਦਾ, ਪਰ ਮੈਂ ਇੰਨਾ ਦੱਸ ਸਕਦੀ ਹਾਂ ਕਿ ਜਦੋਂ ਦਾ ਮੈਂ ਕਰਕੇ ਆਈ ਹਾਂ, ਮੇਰੇ ਜ਼ਿਹਨ 'ਚ ਹਲੇ ਤੱਕ ਇਹ ਚੀਜ਼ ਕਲੀਅਰ ਨਹੀਂ ਹੋ ਪਾ ਰਹੀ ਕਿ ਉਹ ਵਿਚਾਰੀ ਅਸਲ 'ਚ ਵਿਚਾਰੀ ਹੈ ਜਾਂ ਉਹ ਆਪਣੀ ਕਰਤੂਤਾਂ ਦੀ ਮਾਰੀ ਹੋਈ ਹੈ।
ਜੀ।
ਸੋ ਤੁਸੀਂ ਦੇਖ ਕੇ ਦੱਸਿਓ, ਪਰ ਮੈਨੂੰ ਵਧੀਆ ਲੱਗਾ ਉਹ ਕਰੈਕਟਰ ਕਰਕੇ ਬਹੁਤ ਜ਼ਿਆਦਾ ਤੇ ਬਹੁਤ ਇੱਕ ਇਮੋਸ਼ਨ ਭਰਿਆ ਕਰੈਕਟਰ ਹੈ ਉਹ, ਜੋ ਮੈਨੂੰ ਲੱਗਦਾ ਕਿ ਵਧੀਆ ਲੱਗੂਗਾ on screen.
Thank you, thank you so much. Hello ma'am.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਿਸ਼ਮਾ ਹੈ। ਮੈਂ ਇਹਦੇ ਵਿੱਚ ਤੂਤੇ ਦੀ ਵਾਈਫ ਦਾ ਰੋਲ ਕਰ ਰਹੀ ਹਾਂ ਜੀ।
ਦੀ ਵਾਈਫ ਹੈ ਇਹ। ਠੀਕ ਹੈ ਜੀ, ਠੀਕ ਹੈ। ਕਿਵੇਂ ਦਾ ਹੋਣ ਵਾਲਾ ਕਰੈਕਟਰ?
ਕਰੈਕਟਰ ਦੇਖੋ ਨਸ਼ਿਆਂ ਤੇ ਹੈ, ਜਿੱਦਾਂ ਕਿ ਇਹ ਸੀਰੀਜ਼ ਤਾਂ ਉਹਦੇ ਨਾਲ ਹੀ ਕੁਝ ਉਹਦੇ ਵਿੱਚ ਟਵਿਸਟ ਹੈ ਨਸ਼ਿਆਂ ਨੂੰ ਲੈ ਕੇ ਹੀ, ਤੇ ਥੋੜਾ ਜਿਹਾ ਉਹਦੀ ਵਾਈਫ ਇੱਧਰ ਉੱਧਰ ਕਿਤੇ ਭਟਕ ਜਾਂਦੀ ਹੈ। ਇਦਾਂ ਇੰਨਾ ਕੁ twist ਦੱਸ ਹੀ ਦੱਸ ਸਕਦੀ ਹਾਂ ਹਜੇ ਮੈਂ, ਬਾਕੀ ਤੁਸੀਂ ਸੀਰੀਜ਼ ਦੇਖਿਓ।
Thank you ਜੀ, thank you so much, thank you, thank you so much. So ਜੀ, ਬਹੁਤ ਜਲਦੀ ਫਿਲਮ ਆ ਰਹੀ, ਫਿਲਮ ਨਹੀਂ, ਸੌਰੀ, ਮੇਰੇ ਮੂੰਹ ਚੋਂ ਫਿਲਮ ਨਿਕਲ ਜਾਂਦਾ ਬਈ, ਕਿਉਂਕਿ ਇਹਦੇ ਐਪੀਸੋਡਸ ਸੱਤ ਹੋਣ ਵਾਲੇ ਹੈ ਨਾ ਵੈਬ ਸੀਰੀਜ਼ ਖੜਪੰਚ ਦੇ ਬਾਰੇ। ਸੋ ਟ੍ਰੇਲਰ ਬਹੁਤ ਜਲਦੀ ਆਣਾ ਹੈ, ਜ਼ਰੂਰ ਦੇਖਿਓ, ਬਹੁਤ ਪਸੰਦ ਆਉਣ ਵਾਲੀ ਹੈ ਤੁਹਾਨੂੰ। ਬਹੁਤ ਪਿਆਰੇ ਪਿਆਰੇ ਕਰੈਕਟਰ ਨੇ ਜਿਨ੍ਹਾਂ ਦੇ ਨਾਲ ਗੱਲਾਂ ਵੀ ਕੀਤੀਆਂ। ਸੋ ਜੁੜੇ ਰਹੋ Rozana Spokesman ਦੇ ਨਾਲ। ਸਤਿ ਸ਼੍ਰੀ ਅਕਾਲ।